ਓਏ ਹੋਏ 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 ਹੋਏ, ਜਦੋਂ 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 ਪਤਾ ਕੀ ਹੈ, ਜਦੋਂ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਉਦੋਂ ਫਿਰ ਜੋਸ਼ ਜਾਗਦਾ। ਸਾਡੀ ਮਾਤ ਭਾਸ਼ਾ ਪੰਜਾਬੀ, ਸਾਡੀ ਮਾਤ ਭਾਸ਼ਾ ਪੰਜਾਬੀ।
ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ।
ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? ਮੈਂ ਆਸ ਕਰਦਾ ਵੀ ਤੁਸੀਂ ਵੀ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਆ। ਤੇ ਜਿਵੇਂ ਕਿ ਉਦੋਂ ਆਪਾਂ ਪਹੁੰਚੇ ਸੀ ਦਾਦੀ ਪੋਤੀ ਪਾਰਕ ਦੇ ਵਿੱਚ ਬਠਿੰਡਾ ਦੇ ਵਿੱਚ, ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਜੀ ਮਿੱਤਲ ਮਾਲ ਦੇ ਵਿੱਚ। ਮਿੱਤਲ ਮਾਲ ਦੇ ਵਿੱਚ ਪਹੁੰਚਣ ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਤੇ ਮੇਰੇ ਦਰਸ਼ਕੋ, ਹੁਣ ਆਪਾਂ ਅੰਦਰ ਜਾਵਾਂਗੇ, ਅੰਦਰ ਜਾ ਕੇ ਆਪਾਂ ਪੰਜਾਬੀਆਂ ਕੋਲੋਂ ਵੀ ਪੁੱਛਾਂਗੇ ਵੀ ਕੀ ਭਾਈ ਦੱਸੋ, ਇੱਕ ਮੈਂ ਪੁਰਾਣੀ ਸ਼ੈ ਲੈ ਕੇ ਆਇਆ, ਉਹਦਾ ਨਾਮ ਪੁੱਛਾਂਗੇ ਆਪਾਂ, ਕੁਝ ਕੁਐਸਚਨ ਪੁੱਛਾਂਗੇ ਵੀ ਦੱਸੋ ਭਾਈ ਕੁਐਸਚਨ, ਇਹਨਾਂ ਦੇ ਜਵਾਬ ਦਿਓ। ਤੇ ਉਸ ਤੋਂ ਬਾਅਦ ਨਵਾਂ ਨਵਾਂ ਸ਼ੁਰੂ ਕੀਤਾ ਜੇ, ਫਿਰ ਉਸ ਤੋਂ ਬਾਅਦ ਵੇਹਨੇ ਆ ਕੀ ਰਿਸਪੌਂਸ ਮਿਲਦਾ, ਉਸ ਤੋਂ ਬਾਅਦ ਆਪਾਂ ਕਰਾਂਗੇ ਸ਼ੁਰੂ। ਤੇ ਚਲੋ ਮਿਲਦੇ ਆ ਅੰਦਰ ਜਾ ਕੇ। ਜੀ ਕੀ ਹਾਲ ਚਾਲ ਜੀ?
ਵਧੀਆ ਵਧੀਆ।
ਕੀ ਨਾਮ ਜੀ?
ਨਿਰਮਲ ਸਿੰਘ।
ਨਿਰਮਲ। ਤੁਹਾਡਾ ਜੀ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ। ਇੱਥੇ ਜੀ?
ਇੱਥੇ ਵੀ ਘੁੰਮਣ ਫਿਰਨ ਆ ਗਏ।
ਘੁੰਮਣ ਫਿਰਨ, ਠੀਕ ਹੈ ਜੀ। ਤੇ ਆਪਾਂ ਨੂੰ ਆਮ ਤੁਰਦੇ ਫਿਰਦੇ ਆਪਾਂ ਬੈਂਕਾਂ ਦੇ ਵਿੱਚ ਜਾਂਦੇ ਆ, ਤੇ ਤੁਸੀਂ ਮੈਨੂੰ ਐ ਦੱਸੋ ਵੀ ਬੈਂਕ ਨੂੰ ਹਿੰਦੀ ਦੇ ਵਿੱਚ ਕੀ ਕਹਿੰਦੇ?
ਬੈਂਕ ਨੂੰ
ਬੈਂਕ ਨੂੰ ਬੈਂਕ ਹੀ ਕਹਿੰਦੇ ਵੀਰੇ।
ਨਹੀਂ, ਉਹ ਇੰਗਲਿਸ਼ ਚ ਕਹਿੰਦੇ ਆ।
ਨਹੀਂ, ਬੈਂਕ ਤਾਂ ਠੀਕ ਹੈ, ਬੈਂਕ ਨੂੰ ਹਿੰਦੀ ਦੇ ਵਿੱਚ ਕੀ ਕਹਿੰਦੇ ਆ?
ਹਿੰਦੀ ਦੇ ਵਿੱਚ ਨਹੀਂ ਪਤਾ।
ਨਹੀਂ ਪਤਾ ਤੁਹਾਨੂੰ ਵੀਰੇ?
ਬੈਂਕ ਹੀ ਕਹਿੰਦੇ ਵੀਰੇ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਬੈਂਕ ਨੂੰ ਬੈਂਕ।
ਹਿੰਦੀ ਦੇ ਵਿੱਚ ਕਹਿੰਦਾ ਹੈ।
ਹਿੰਦੀ ਦੇ ਵਿੱਚ ਹੁੰਦਾ ਹੈ।
ਹਿੰਦੀ ਵਿੱਚ ਵੀ ਬੈਂਕ ਹੀ ਲਿਖਿਆ ਹੁੰਦਾ, ਪਰ ਅਸੀਂ ਬੰਦੇ ਪੰਜਾਬੀ ਆ ਬਾਈ, ਹੁਣ ਹਿੰਦੀ ਭਾਸ਼ਾ ਨਾਲ ਸਾਡਾ ਕੋਈ
ਨਹੀਂ, ਬੰਦੇ ਦਾ ਮੈਂ ਵੀ ਪੰਜਾਬੀ ਆ ਯਾਰ, ਬੰਦਾ ਤਾਂ ਮੈਂ ਵੀ ਠੇਠ ਪੰਜਾਬੀ ਆ।
ਪੰਜਾਬੀ ਦੀ ਵੀ ਹਿੰਦੀ ਕਿਉਂ ਪ੍ਰਮੋਟ ਕਰ ਰਹੇ ਹੋ?
ਨਹੀਂ, ਪ੍ਰਮੋਟ ਨਹੀਂ ਕਰ ਰਹੇ, ਪ੍ਰਮੋਟ ਨਹੀਂ ਕਰ ਰਹੇ, ਇਹਦਾ ਵੈਸੇ ਇੱਕ ਮਤਲਬ ਜਨਰਲ ਨੌਲੇਜ ਵਾਸਤੇ ਹੈ, ਪ੍ਰਮੋਟ ਨਹੀਂ ਕਰ ਰਹੇ।
ਸਾਡੀ ਭਾਸ਼ਾ 'ਚ ਪੁੱਛਣਾ ਜਨਰਲ ਨੌਲੇਜ, ਉਹਦੇ ਬਾਰੇ ਦੱਸ ਸਕਦੇ ਆ।
ਅੱਛਾ, ਊੜਾ ਐੜਾ ਸੁਣਾ ਦਿਓ।
ਊੜਾ ਆੜਾ ਈੜੀ ਸੱਸਾ ਹਾ ਕੱਕਾ ਖੱਖਾ ਗੱਗਾ ਘੱਗਾ ਨਈਆਂ ਚੱਚਾ ਛੱਛਾ ਜੱਜਾ ਝੱਜਾ ਚੱਚਾ ਛੱਛਾ ਜੱਜਾ ਝੱਜਾ ਨਈਆਂ ਤੱਤਾ ਥੱਥਾ ਦੱਦਾ ਧੱਦਾ ਨੰਨਾ ਪੱਪਾ ਫੱਫਾ ਬੱਬਾ ਭੱਬਾ ਮੰਮਾ ਯਈਆ ਰਾਰਾ ਲੱਲਾ ਬਾਬਾ ਰਾੜਾ।
ਵਾਹ ਵਾਹ, ਬੜੇ ਟਾਈਮ ਬਾਅਦ ਮੁੰਡਾ ਮਿਲਿਆ ਯਾਰ ਇਦਾਂ ਦਾ ਯੰਗ ਤੇ ਨਾਲੇ ਜਿਹਨੂੰ ਊੜਾ ਐੜਾ ਆਉਂਦਾ ਹੋਵੇ ਪੂਰਾ। ਇਹ ਏਬੀਸੀ ਵੀ ਆਉਂਦੀ ਆ?
ਹਾਂ, A B C D E F G H I J K L M N O P Q R S T U V W X Y Z।
ਕਿਆ ਬਾਤਾਂ ਜੀ, ਕਿਆ ਬਾਤਾਂ। ਤੁਹਾਨੂੰ ਵੀਰ ਜੀ ਊੜਾ ਐੜਾ ਆਉਂਦਾ?
ਹਾਂ। ਊੜਾ ਆੜਾ ਈੜੀ ਸੱਸਾ ਹਾ ਕੱਕਾ ਖੱਖਾ ਗੱਗਾ ਘੱਗਾ ਨਈਆਂ ਚੱਚਾ ਛੱਛਾ ਜੱਜਾ ਝੱਜਾ ਅਈਆਂ ਇਹਨੂੰ ਕਹਿੰਦੇ ਹੁੰਦੇ, ਮਤਲਬ ਤੱਤਾ ਥੱਥਾ ਦੱਦਾ ਧੱਦਾ ਨੰਨਾ ਪੱਪਾ ਫੱਫਾ ਭੰਮ ਯਈਆ ਰਾਲਾ ਲੱਲਾ ਡਾੜਾ।
ਲਾਈਨ ਸਹੀ ਆ, ਕਾਲੀ ਸੀ, ਲਾਈਨ ਸਹੀ ਆ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆਪਣੇ ਕਿਹੜੇ ਚੈਨਲ ਤੋਂ?
ਨਹੀਂ ਵੀਰੇ, ਆਪਣਾ ਤਾਂ ਆਪਦੇ ਚੈਨਲ ਹੈ ਜੀ, ਆਪਾਂ ਕਰਾਉਣੇ ਆ।
ਹਾਂਜੀ।
ਉਹਦੀ ਫੁੱਲ ਫਾਰਮ ਕੀ ਹੈ?
ਚਲੋ।
ਨਹੀਂ ਪਤਾ।
ਨਹੀਂ, ਇਹਦੇ ਬਾਰੇ ਮੈਨੂੰ ਵੀ।
ਇਹਦੇ
ਚਲੋ, ਵਧੀਆ ਲੱਗਾ ਮਿਲ ਕੇ। ਕਿੱਥੋਂ ਸੀ ਆਪਾਂ?
ਆਪਾਂ ਗੈਰੀ ਬੱਟਰ ਤੋਂ ਜੀ।
ਢਿੱਲਵਾਂ ਪਿੰਡ ਹੈ ਤਪਾ ਮੰਡੀ ਕੋਲ।
ਚਲੋ।
ਚਲੋ ਠੀਕ ਹੈ ਜੀ, nice to meet you. Hello, दो मिनट बात करोगे?
हाँ जी।
हिंदी में या पंजाबी में?
जिस मर्जी में।
हैं?
जिस मर्जी।
पंजाबी में।
पंजाबी, हिंदी दोनों।
चलो, अ, बठिंडा से बिलोंग करते हो? चलो, वेरी गुड। क्या स्टडी किया?
प्लस टू में हूँ, कॉमर्स कर रहे हैं।
कॉमर्स कर रहे हो?
हाँ जी।
ओके, कौन सा स्कूल?
हाँ, लॉ ड्रामा।
ओके, और आगे क्या करना है?
फिलहाल तो B com honours, B com honours.
Okay, ठीक है। तो हमने हम बैंक जाते हैं।
हाँ जी।
तो बैंक को हिंदी में क्या कहते हैं?
बैंक को हिंदी में don't know.
Bank को हिंदी में क्या कहते हैं? नहीं मालूम?
बैंक ही कहते हैं मे बी, नहीं मालूम।
नहीं मालूम। चलो, के वाई सी हम कराते हैं।
हाँ जी।
के वाई सी, हाँ, के वाई सी, उसकी फुल फॉर्म?
नो।
नहीं मालूम।
नहीं।
ਤੇ K Y C, K Y C, K K Y C. ਨਹੀਂ ਨਹੀਂ, ਊੜਾ ਐੜਾ ਤਾਂ।
ਊੜਾ ਆੜਾ ਈੜੀ ਸੱਸਾ ਆਹਾ ਕੱਕਾ ਖੱਖਾ ਗੱਗਾ ਘੱਗਾ ਨੰਨਾ ਚੱਚਾ ਛੱਛਾ ਚੱਚਾ ਚੱਜਾ ਨੰਨਾ ਟੈਕਾ ਠੱਠਾ ਡੱਡਾ ਢੱਡਾ ਨਾ, बस यहीं तक आता है।
ਚਲੋ, ਅੱਧ ਅੱਧ ਤੱਕ ਪਹੁੰਚੀ ਕੁੜੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚਲੋ, ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਕੀ ਨਾਮ?
सहज।
ਸਹਿਜ। ਚਲੋ, ਇੱਥੇ ਮੂਵੀ ਵੇਖਣ ਆਏ ਹੋ?
ਨਹੀਂ, ਖਾਣ ਆਏ ਸੀ ਸਭ।
ਸਾਬੇ ਦੇ?
ਹਾਂਜੀ।
ਚਲੋ, ਕਿੱਦਾਂ ਦਾ ਲੱਗਾ ਮਿਲ ਕੇ?
ਹਾਂਜੀ, ਵਧੀਆ ਲੱਗਾ।
ਚਲੋ, ਸਾਡਾ ਚੈਨਲ ਹੈ Mrs Mrs Awalle.
Mrs Awalle.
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 ਹਾਂ, ਕੀ ਕਰਨਾ ਉਹਨੂੰ?
ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ। Thank you.
ਚਲੋ, thank you. ਸਤਿ ਸ਼੍ਰੀ ਅਕਾਲ ਵੀਰੇ। ਬਠਿੰਡਾ ਤੋਂ ਜੀ?
ਮੈਂ ਵੈਸੇ ਗਿੱਦੜਬਾਹਾ ਤੋਂ ਹਾਂ।
ਗਿੱਦੜਬਾਹਾ ਤੋਂ। ਇੱਥੇ ਫੈਮਿਲੀ?
ਹਾਂਜੀ, ਫੈਮਿਲੀ ਨਾਲ ਆਏ ਸੀ।
ਅੱਛਾ, ਚਲੋ ਵਧੀਆ। ਤੇ ਨਹੀਂ, ਆਵਾਜ਼ ਬੂਝ ਆ ਜੂਗੀ, ਕੋਈ ਨਹੀਂ, ਸਾਡਾ ਪਹਿਲੀ ਵਾਰੀ ਹੈ ਤਾਂ ਕਰਕੇ ਹੈ। ਤੇ ਨਹੀਂ, ਵਲੌਗ ਵੀ ਲਾ ਲਓ, ਕੁਛ ਲਾ ਲਓ ਵੀ ਵੀਡੀਓ ਕਰ ਰਹੇ ਆ, ਕੁਝ ਕੁਐਸਚਨ ਹੈ, ਕੁਝ ਸਵਾਲਾਂ ਦੇ ਜਵਾਬ।
ਵਲੌਗ ਬਣਾ ਰਹੇ, ਵਲੌਗ?
ਤੇ ਜਿਵੇਂ ਮੰਨ ਕੇ ਚੱਲੋ, ਤੁਹਾਨੂੰ ਪਤਾ K Y C ਜਿਹੜੀ ਆਪਾਂ ਕਰਦੇ ਆ, ਉਹਦੀ full form he?
ਹਾਂਜੀ। K Y C, know your verification, I think ਇਹੀ ਹੁੰਦਾ।
ਹਾਂ, K Y C.
ਜਾਂ know your validation, I think.
K K Y C.
K ਨਹੀਂ, K Y C.
K Y C, K Y C, ਹਾਂ,
ਹਾਂ, ਉਹੀ ਉਹੀ ਮੈਂ ਕਿਹਾ, ਨੋ your validation ਹੋ ਸਕਦਾ। ਵੈਲੀਡੇਸ਼ਨ।
ਵੀ ਨਹੀਂ, ਸੀ।
K Y C ਜਿਹੜੀ ਆਪਾਂ K Y C ਨਹੀਂ ਕਰਵਾਉਂਦੇ ਇਹਨਾਂ, ਗੂਗਲ ਪੇ ਵਾਸਤੇ ਵੀ K Y C ਦੀ ਲੋੜ ਪਈ ਹੈ, ਹਰ ਇੱਕ ਥਾਂ ਤੇ K Y C ਦੀ ਲੋੜ ਪੈਂਦੀ ਹੈ, ਉਹ ਵਾਲੀ K Y C।
K Y C।
Bank ਦੇ ਵਿੱਚ ਵੀ K Y C ਦੀ ਲੋੜ ਪਈ।
ਹਾਂ, K Y C ਆਪਾਂ ਕਰਾਉਣੇ ਆ, ਮੈਂ ਸਮਝ ਗਿਆ।
ਹਾਂ,
I think K Y C, know your ਤਾਂ ਸਮਝ ਲੱਗ ਗਿਆ, ਸੀ ਤੇ ਕੀ ਹੋਊਗਾ? ਧਿਆਨ ਚ ਨਹੀਂ ਆ ਰਿਹਾ।
ਚਲੋ, ਹਾਂ ਚਲੋ। ਨਹੀਂ, ਇੱਕ ਕੁਐਸਚਨ ਹੋਰ ਸੀ, ਕਿਹੜਾ ਬੈਂਕ ਦਾ, ਬੈਂਕ ਨੂੰ ਹਿੰਦੀ ਦੇ ਵਿੱਚ ਕੀ ਕਹਿੰਦੇ ਆ?
I think ਮੁਦਰਾ ਸ਼ਾਖਾ।
ਨੋ।
ਮਤਲਬ ਆਮ ਤੌਰ ਤੇ ਹਿੰਦੀ 'ਚ ਬੈਂਕ ਹੀ ਲਿਖਿਆ ਹੁੰਦਾ ਯਾਰ, ਜੋ ਪੜ੍ਹਦੇ ਆ।
ਬੈਂਕ ਬੈਂਕ ਤਾਂ ਲਿਖਿਆ ਹੁੰਦਾ, ਬੈਂਕ ਨੂੰ ਹਿੰਦੀ ਦੇ ਵਿੱਚ ਕੀ ਕਹਿੰਦੇ ਆ? ਨੋ।
ਨਹੀਂ, ਮੇਰੇ ਧਿਆਨ ਚ ਨਹੀਂ।
ਦੋ ਕੁਐਸਚਨ ਪੁੱਛੇ ਤੇ ਦੋਨੇ ਨਹੀਂ ਭਾਜੀ ਦੇ ਸਕੇ ਜਵਾਬ। ਚਲੋ, ਕਿੱਥੋਂ ਆਪਾਂ? ਗਿੱਦੜਬਾਹਾ ਤੋਂ ਸੀ?
ਕਿੱਧਰ ਬਾਤ।
ਕੀ ਕੁਆਲੀਫਿਕੇਸ਼ਨ?
ਗ੍ਰੈਜੂਏਸ਼ਨ।
ਗ੍ਰੈਜੂਏਸ਼ਨ। ਤੇ ਕਾਰੋਬਾਰ?
ਜੌਬ ਕਰਦਾ ਮੈਂ।
ਚਲੋ ਚਲੋ, ਨਾਈਸ ਟੂ ਮੀਟ। ਓਕੇ, Sat Sri ਅਕਾਲ ਜੀ। ਕੀ ਨਾਮ ਜੀ?
ਸਤਨਾਮ ਜੀ। ਸਤਨਾਮ, ਸਤਨਾਮ ਜੀ।
ਉੱਚੀ ਬੋਲੋ ਮਾੜਾ ਜਿਹਾ ਯਾਰ।
ਮੇਰਾ ਬੂਟਾ ਸਿੰਘ ਜੀ।
ਤੁਹਾਡਾ ਵੀਰੇ? ਦੁਬਾਰਾ ਬੋਲੋ।
ਸਤਨਾਮ ਸਿੰਘ ਜੀ।
ਆਜੋ ਵੀਰੇ।
ਮੇਰਾ ਨਾਮ ਅੰਮ੍ਰਿਤਪਾਲ ਜੀ।
ਤੁਹਾਡਾ ਵੀਰੇ?
ਮੇਰਾ ਨਾਂ ਗੁਰਵਿੰਦਰ ਹੈ ਜੀ।
ਠੀਕ ਹੈ ਜੀ, ਗੁਰਵਿੰਦਰ ਜੀ। ਕੀ ਅਹ, ਬਠਿੰਡੇ ਤੋਂ ਬਿਲੋਂਗ ਕਰਦੇ ਹੋ? ਮਤਲਬ ਰਲੇ ਮਿਲੇ ਜੀ?
ਨਹੀਂ ਨਹੀਂ, ਇਹ ਪੁੱਛੋ ਗੁਰਦ ਤੋਂ ਆਈ ਪਤਾ ਨਹੀਂ ਸਾਰੇ।
ਸਾਰੇ ਹੀ ਇੱਕੋ ਪਿੰਡ, ਇੱਕੋ ਪਿੰਡ ਦੇ?
ਹਾਂ, ਇੱਕੋ ਪਿੰਡ ਦੇ।
ਇੱਥੇ ਆਉਣ ਦਾ ਮਕਸਦ?
ਵਾਹ, ਮੂਵੀ ਦੇਖਣ ਆਏ ਸੀਗੇ।
ਕਿਹੜੀ?
ਐ ਤਾਂ ਕੋਈ ਕੋਈ ਪੱਕਾ ਨਹੀਂ ਹੈਗਾ, ਜਿਹੜੀ ਵਧੀਆ ਹੋਈ ਦੇਖ ਲਾਂਗੇ ਜੀ।
ਵੀਰਾ ਸੋਇਆ ਪਾਉਂਦਾ ਵੀ।
ਅੱਛਾ, ਜੇ ਵੇਖਣੀ ਹੈ।
ਐ ਤਾਂ ਦੇਖਣੀ ਹੈ ਜੀ।
ਅੱਛਾ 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 ਅੱਛਾ, ਚਲੋ ਚਲੋ, ਵਧੀਆ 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 ਵਧੀਆ। ਤੇ ਪੜ੍ਹਾਈ ਕਰਦੇ ਹੋ?
ਪੜ੍ਹਾਈ ਦਾ ਵੀ ਕੰਮ ਕਰਦੇ ਜੀ ਸਾਰੇ।
ਕੰਮ ਕਰਦੇ ਹੋ? ਕੀ ਕੰਮ?
ਬਸ ਅਸੀਂ ਆਪਾਂ ਕੈਂਟ 'ਚ ਕੰਮ ਕਰਦੇ ਆਂ ਜੀ, ਮੈਂ ਤਾਂ ਆਪਣੇ ਬਠਿੰਡਾ ਕੈਂਟ 'ਚ।
ਹੈ?
ਆਪਾਂ ਵੀਰੇ?
ਮੈਂ ਮੈਕੜੀ ਜੌਬ ਕਰਦਾ ਜੀ।
ਮੈਂ ਆਊਟਲੈਟ 'ਚ ਜੌਬ ਕਰਦਾ ਜੀ।
ਆਪਾਂ ਜੀ?
ਮੈਂ ਵੀ ਕੈਂਟ 'ਚ ਜੀ।
ਠੀਕ ਹੈ, ਚਲੋ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਸਾਰੇ ਵਧੀਆ ਕੰਮ ਆ, ਅਸੀਂ ਵੀ ਕੰਮ ਹੀ ਕਰ ਰਹੇ ਹਾਂ। ਤੁਸੀਂ ਮੈਨੂੰ ਸਵਾਲਾਂ ਦੇ ਜਵਾਬ ਦਵੋਗੇ ਥੋੜੇ ਜਿਹੇ? ਇੱਕ ਹਾਂ, ਕੋਈ ਚੱਕਰ ਨਹੀਂ, ਜਦੋਂ ਵੀ ਜਾਣਾ ਹੋਇਆ।
ਸਾਡੀ ਮੈਨੂੰ ਲੱਗਦਾ ਫਿਲਮ ਦਾ ਟਾਈਮ ਹੈ ਜੀ ਮੈਨੂੰ ਲੱਗਦਾ। ਕਿਹੜੀ ਪੰਜਾਬੀ ਹੈ?
ਹਾਂ, ਪੰਜਾਬੀ ਆ ਗਏ ਹੋਏ, ਉਸੇ 'ਚ ਹੀ ਵੜਾਂਗੇ ਆਪਾਂ ਸਾਰੇ। ਬੈਂਕ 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 ਜਾਂਦੇ ਆ, ਬੈਂਕ ਬੈਂਕ ਦੀ ਬੈਂਕ ਨੂੰ ਹਿੰਦੀ 'ਚ ਕੀ ਕਹਿੰਦੇ ਆ?
ਸਾਖਾ। ਸਾਖਾ ਪੰਜਾਬੀ ਚ, ਹਿੰਦੀ ਚ ਨਹੀਂ ਪਤਾ ਜੀ।
ਹਿੰਦੀ 'ਚ ਕੀ ਕਹਿੰਦੇ ਆ ਬੈਂਕ ਨੂੰ?
ਅਸੀਂ ਬੈਂਕ ਕਦੇ ਗਏ ਹੀ ਨਹੀਂ।
ਪਤਾ ਨਹੀਂ, ਹਿੰਦੀ ਦਾ ਨਹੀਂ ਪਤਾ ਜੀ ਸਾਨੂੰ। ਹਿੰਦੀ ਦਾ ਘੱਟ ਹੀ ਆਉਂਦੀ ਸਾਨੂੰ।
ਬੈਂਕ ਹੀ ਕਹਿਣੇ ਜੀ ਮਤਲਬ।
ਉਧਰ ਵੀ ਲੈ ਲਾ ਕਲਿੱਪ ਯਾਰ, ਉਧਰ ਲੈ ਲਾ ਕਲਿੱਪ।
ਅਸੀਂ ਬੈਂਕ ਹੀ ਨਹੀਂ ਜਾਂਦੇ ਪਹਿਲੀ ਗੱਲ ਤਾਂ ਜੀ।
ਹਿੰਦੀ ਦਾ ਬਹੁਤ ਘੱਟ ਗਏ ਆ ਜੀ,
ਹੈ
ਬੈਂਕ ਹੀ ਨਹੀਂ ਜਾਂਦੇ ਅਸੀਂ।
ਬਹੁਤ ਘੱਟ ਜਾ।
ਜਾਣਾ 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 ਆਉਣਾ। ਹੁਣ ਮੈਂ ਕਿਹੜਾ ਟਾਟਾ ਅੰਬਾਨੀ ਘਰੇ ਜੰਮਿਆ ਵੀ ਮੈਂ ਬੈਂਕ ਦਾ ਹੀ ਪੈਂਦਾ ਹੈ। ਮੈਂ ਵੀ ਨਹੀਂ ਜਾਂਦਾ ਬੈਂਕ ਬੁੰਕ, ਪਰ ਇੱਕ ਜਨਰਲ ਨੌਲੇਜ ਦਾ ਕੁਐਸਚਨ ਹੈ ਵੀ ਬੈਂਕ ਨੂੰ ਹਿੰਦੀ ਦੇ ਵਿੱਚ ਕੀ ਕਹਿੰਦੇ ਆ?
ਪਤਾ ਨਹੀਂ ਬਈ ਹਿੰਦੀ ਦਾ, ਹਾਂ, ਸਾਡੇ ਤਾਂ ਹਿੰਦੀ ਆਉਂਦੀ ਨਹੀਂ ਸਾਨੂੰ ਤਾਂ, ਘੱਟ ਹੀ।
ਪਿਆ ਪਿਆ।
ਸਾਡੀ ਮਾਂ ਜਿਹੜੀ ਮਾਤ ਬੋਲੀ ਹੈ ਨਾ ਜੀ, ਮਾਂ ਬੋਲੀ ਆ, ਉਹ ਪੰਜਾਬੀ ਆ।
ਓਏ ਹੋਏ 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 ਹੋਏ, ਜਦੋਂ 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 ਪਤਾ ਕੀ ਹੈ, ਜਦੋਂ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਉਦੋਂ ਫਿਰ ਜੋਸ਼ ਜਾਗਦਾ।
ਅਸੀਂ ਬਈ ਹਿੰਦੀ ਪੜ੍ਹ ਕੇ ਕਰਨਾ ਹੀ ਕੀ ਆ?
ਸਾਡੀ ਮਾਤ ਭਾਸ਼ਾ ਪੰਜਾਬੀ, ਸਾਡੀ ਮਾਤ ਭਾਸ਼ਾ ਪੰਜਾਬੀ ਹੈ।
ਉਹ ਬਈ ਟੀ ਟੀ ਜੀ ਲਾ ਲਿਓ, ਆਪਣੀ ਲਾ ਲਿਓ।
ਊੜਾ ਐੜਾ ਈੜੀ, ਚਲੋ ਊੜਾ ਐੜਾ ਈੜੀ ਸੁਣਾਓ,
ਨਹੀਂ ਬਈ ਯਾਰ, ਹਿੰਦੀ ਚ ਜਾਣਾ ਹੀ ਕਿਉਂ ਆ?
ਇਹਦਾ ਬੈਂਕ ਹੀ ਕਹਿੰਦੇ ਜੀ ਹਿੰਦੀ ਚ ਵੀ।
ਲਾੜੀ ਤਾਂ ਆਉਂਦੀ ਆ ਸਾਰਾ ਜੀ।
ਊੜਾ ਐੜਾ ਸੁਣਾਓ,
ਕੂੜਾ ਵਾਲਾ ਛੱਡੋ ਪਰੇ, ਟਾਈਮ ਹੈ ਨਹੀਂ ਇੰਨੀ।
ਊੜਾ ਤੇ ਆੜਾ ਜੀ, ਤੁਸੀਂ ਊੜਾ ਆੜਾ ਹੀ ਕਿਹਾ।
ਊੜਾ ਐੜਾ ਈੜੀ ਸੱਸਾ ਪੂਰਾ ਸੁਣਾਓ।
ਹੁਣ ਪੂਰਾ ਸੁਣਾਉਣ ਲੱਗ ਗਏ ਫਿਰ ਤੇ ਟਾਈਮ ਲੱਗ ਜਾਊਗਾ।
ਮੁੜ ਕੇ ਤੁਸੀਂ ਕਹੋਗੇ ਏਬੀਸੀ ਸੁਣਾ ਦਿਓ ਜੀ।
ਚਲੋ ਮਜ਼ਾਕ ਕਰਦੇ ਆ। ਕਿ ਕੇਵਾਈਸੀ ਆਪਾਂ ਕਰਾਈ ਸਾਰਿਆਂ ਨੇ, ਰਹਿੰਦੀ ਹੈ ਤੇਰੀ? ਅੱਛਾ ਚਲੋ, ਕੇਵਾਈਸੀ ਦੀ
ਰਹਿੰਦੀ ਆ ਜੀ।
ਫੋਨ ਜੇ ਤਾਂ ਆਈ ਜਾਂਦੇ ਉਹਨਾਂ ਦੇ ਵੀ।
ਫੁੱਲ ਫਾਰਮ ਕੇਵਾਈਸੀ ਦੀ। ਕਿੱਥੋਂ ਤੱਕ ਪੜ੍ਹੇ ਹੋ?
ਪਲੱਸ ਟੂ
ਇਹ
ਬਾਰਾਂ ਹੀ ਪੜਿਆ।
ਵਾਲੇ ਹੀ ਸਾਰੇ।
ਤਾਂ ਬਾਹਰ ਹੀ ਪੜ੍ਹੇ ਜੀ।
ਪਲੱਸ ਟੂ ਵਾਲੇ ਹੋ?
ਇਹਨੂੰ ਮੁੰਡੇ ਨੂੰ ਪੁੱਛ ਲਓ ਕੁਛ ਵੀ।
ਮੈਂ
ਉਹਦੇ ਮੁੰਡੇ ਨੇ ਬੀਏ ਕੀਤੀ ਹੈ ਜੀ।
ਉਹਦੇ ਮੁੰਡੇ ਨੇ ਵੀ।
ਮੇਰੀ ਤਾਂ ਪੂਰਨ ਨਹੀਂ ਚੜੀ ਆਪਣੀ, ਪੂਰਨ ਨਹੀਂ ਚੜੀ ਸਾਡੀ ਤਾਂ ਵੀ ਇਹ।
ਉਹਨੇ ਵੀ ਬੀਏ ਇਕੱਠੀ ਕੀਤੀ ਹੈ ਜੀ। ਹੁਣ ਮੈਂ
ਪੂਰਨ ਜਿਹੜੀ ਮੈਂ ਕਿਹਾ ਫਿਰ ਕਲਾਸ ਨੂੰ ਪੜ੍ਹਨਾ ਤੇ ਚੰਗੀ ਤਰ੍ਹਾਂ ਨਹੀਂ ਆਉਂਦੀ ਬਿੱਲੋ ਕੇਵਾਈਸੀ ਦੀ ਫੁੱਲ ਫਾਰਮ।
ਅਸੀਂ ਕਰਵਾਈ ਨਹੀਂ ਕੇਵਾਈਸੀ, ਅਸੀਂ ਕਰਵਾਉਂਦੇ ਨਹੀਂ ਗੇ।
ਇਹ ਬਿਨਾ ਕੇਵਾਈਸੀ
ਕੇ ਵਾਈ ਸੀ ਦੀ ਲੋੜ ਹੀ
ਕਾਹਦੇ ਵਾਸਤੇ ਕਰਾਉਣੀ ਹੈ ਜੀ?
ਵਾਲੇ, ਇਹ ਬਿਨਾ ਇਹ ਇਹ ਜਿਹੜੇ ਆ ਨਾ, ਇਹ ਬਿਨਾ ਕੇਵਾਈਸੀ ਵਾਲੇ ਢੱਠੇ
ਇਹ ਕਰਵਾ ਕਦੇ ਨਹੀਂ, ਸਾਨੂੰ ਤਾਂ ਇਹ ਨਹੀਂ ਪਤਾ ਜੀ।
ਨਹੀਂ, ਤੁਸੀਂ ਕਿ ਬੈਂਕ ਵੱਲੋਂ ਆਏ ਭਲਾ ਦੱਸੋ।
ਐ। ਇਹ ਇਹ ਦੇਸੀ ਨੁਕਰੇ ਐ, ਦੇਸੀ।
ਤੁਸੀਂ ਬੈਂਕ ਵੱਲੋਂ ਆਏ ਭਲਾ ਦੱਸੋ।
ਨਹੀਂ ਨਹੀਂ ਉਹ ਭਰਾਵਾ, ਅਸੀਂ ਬੈਂਕ ਅਸੀਂ ਬੈਂਕ ਕਿਤੇ
ਫਿਰ ਬੈਂਕ ਵਾਲੇ ਸਵਾਲ ਨਾ ਪੁੱਛੋ।
ਤੁਸੀਂ ਹੋਰ ਕੰਮ ਦੀ ਗੱਲ ਇੰਨੀ ਦੁਨੀਆ ਹੋਰ।
ਸਾਡਾ, ਅਸੀਂ ਜੇ ਬੈਂਕ 'ਚ ਲੱਗੇ ਹੁੰਦੇ ਭਰਾਵਾ ਇੱਥੇ ਧੱਕੇ ਖਾਣੇ ਸੀਗੇ।
ਤੁਸੀਂ ਬੇਰੋਜ਼ਗਾਰੀ ਵਾਲੀ ਗੱਲ ਤੋਰੋ ਵੀ ਸਰਕਾਰ ਨੌਕਰੀਆਂ ਕਿਉਂ ਨਹੀਂ ਦੇ ਰਹੀ, ਐਰੇ ਮੁੱਦੇ ਛੇੜੋ।
ਨਹੀਂ ਦੇ ਰਹੀ ਸਰਕਾਰ ਨੌਕਰੀਆਂ।
ਉਹਦੇ ਤਾਂ ਭਰਾ ਦਸ ਦਸ ਹਜ਼ਾਰ ਤੇ ਆ।
ਚਲੋ ਸਰਕਾਰ ਦੱਸੋ, ਸਰਕਾਰ ਨੌਕਰੀਆਂ ਕਿਉਂ ਨਹੀਂ ਦੇ ਰਹੀ?
ਸਰਕਾਰ ਦਾ ਬੇੜਾ ਬੈਠਿਆ ਵਾ ਮੇਰੇ ਹਿਸਾਬ ਨਾਲ ਤਾਂ।
ਹਾਂ, ਵੈਰੀ ਗੁੱਡ। ਸਰਕਾਰ ਦਾ ਬਹਿ ਗਿਆ ਬੇੜਾ।
ਸਰਕਾਰ ਤਾਂ ਸਕੂਲਾਂ 'ਚ ਛੁੱਟੀਆਂ ਕਰ ਦਿੰਦੇ ਆ ਰੋਜ਼ ਹੀ ਵੀ ਪੜ੍ਹ ਨਾ ਸਕੋ ਤਾਂ ਨੌਕਰੀਆਂ ਮੰਗਣਗੇ ਬਾਅਦ ਚ ਫਿਰ ਜਵਾਕ।
ਬਿਲਕੁਲ ਬਿਲਕੁਲ ਸਹੀ ਗੱਲ।
ਉਹ ਹੀ
ਉਹ ਹੀ ਸੁੱਟਿਆ
ਸਹੀ ਗੱਲ ਹੈ। ਵੈਸੇ ਮਜ਼ਾਕ ਨਾ ਮਜ਼ਾਕ ਰਿਹਾ, ਜੇ ਅਸੀਂ M B A, BTech M B A ਕਰਕੇ ਇੱਥੇ ਆ ਕੁਝ ਕਰਦੇ ਫਿਰਦੇ ਆ, ਤੁਸੀਂ ਹਿਸਾਬ ਲਾ ਲਓ ਵੀ ਆਏ ਹਾਏ ਸਵਾਦ ਆ ਗਿਆ। ਤੇ ਅਸੀਂ ਹਿਸਾਬ ਲਾ ਲਓ ਵੀ ਬੀਟੈਕ ਐਮ ਬੀ ਏ ਕਰਕੇ ਆ ਉਰੇ ਤੁਰੇ ਫਿਰਦੇ ਆ ਬਈ, ਤੇ ਤੁਸੀਂ ਹਿਸਾਬ ਲਾ ਲਓ ਵੀ ਨੌਕਰੀਆਂ ਹੈ ਨਹੀਂ। ਜੇ ਸਰਕਾਰ ਹੀ ਚੱਜ ਦੀ ਹੋਵੇ, ਨੌਕਰੀਆਂ ਹੋਣ, ਤੇ ਅਸੀਂ ਆਹ ਆਹ ਛੁਣ ਆ ਫੜ ਕੇ ਤੇ ਅਸੀਂ ਕੈਮਰੇ ਫੜ ਕੇ ਥੋੜੀ ਨਾ ਯਾਰ ਅਸੀਂ ਕਰਨਾ ਸੀ।
ਪੰਜਾਬ ਦੀਆਂ ਨੌਕਰੀਆਂ ਨਹੀਂ ਜੀ, ਜੇ ਪੰਜਾਬ ਦੀਆਂ ਨੌਕਰੀਆਂ ਪੰਜਾਬ 'ਚ ਮਿਲਣ, ਉਹੀ ਗੱਲ ਹੈ ਨਾ ਜੀ, ਜੇ ਪੰਜਾਬ ਦੀਆਂ ਨੌਕਰੀਆਂ ਪੰਜਾਬ ਨੂੰ ਮਿਲਣ ਨਾ, ਬਾਹਰਲੇ ਲੋਕ ਨਹੀਂ ਆਈ
ਪੰਜਾਬ ਦੀ ਨੌਕਰੀ ਤਾਂ ਬਾਹਰ ਵਾਲਿਆਂ ਨੂੰ ਮਿਲੀ ਜਾਂਦੀਆਂ,
ਹਾਂ
ਪੰਜਾਬ।
ਆਪਾਂ ਨੂੰ ਕੀ ਦੇਣਾ ਇਹਨਾਂ ਨੇ ਕੁਛ ਨਹੀਂ।
ਹੁਣ ਅਦਰ ਸਟੇਟ ਵਾਲੇ ਪੰਜਾਬ 'ਚ ਨੌਕਰੀਆਂ ਲਈ ਜਾਂਦੀ ਹੈ ਜੀ।
ਚਲ ਇੱਕ ਹਾਂ ਨੀਟੂ ਸ਼ਟਰਾਂ ਵਾਲੇ ਨੂੰ ਹੈ। ਚਲ
ਜੇ ਉਹ ਜਿੱਤ ਜਾਂਦਾ ਕੋਈ ਨਾ ਕੋਈ ਕਰ ਜਾਂਦਾ।
ਜੇ ਆ ਜਿਹੜਾ ਹੁਣ ਭਈਆਂ ਨੂੰ ਬਾਹਰ ਕੱਢਿਆ ਜਾ ਰਿਹਾ, ਇਹਦੇ ਬਾਰੇ ਤੁਹਾਡਾ ਕੀ ਰਾਏ
ਵੋਟ ਹੀ ਉਹਦੇ ਘਰ ਦੇ ਬੰਦੇ ਨੇ ਪਾਈ। ਇਹਦਾ ਕੱਢਣਾ ਚਾਹੀਦਾ।
ਇਹ ਜ਼ਰੂਰੀ ਹੈ,
ਚਾਹੀਦਾ ਜੀ, ਜ਼ਰੂਰੀ ਆ ਤਾਂ, ਇਹ ਤਾਂ
ਹੈ?
ਇਹ ਜਾਣੇ ਚਾਹੀਦੇ ਜੀ,
ਜ਼ਰੂਰੀ ਹੈ।
ਠੀਕ ਹੈ।
ਪੰਜਾਬੀ ਬੰਦੇ ਦੀ ਇੰਪੋਰਟੈਂਸ ਘਟ ਗਈ ਬਈ ਪ੍ਰਵਾਸੀ ਆਉਣ ਨਾਲ।
ਹਾਂ ਹਾਂ
ਕਿਉਂਕਿ ਹਰੇਕ ਜਗ੍ਹਾ ਤੇ ਬਈ ਇਹ ਮੈਨੇਜਰ ਆ, ਬਈ ਇਹ ਮੈਨੇਜਰ ਆ ਹਰੇਕ ਜਗ੍ਹਾ ਤੇ, ਕਿਤੇ ਵੀ ਵਗ ਜਾਓ।
ਹਰੇਕ ਜਗ੍ਹਾ ਤੇ ਹੁਣ ਆਏ ਨਾ, ਜਿੱਥੇ ਆਪਾਂ ਚਾਰ ਸੌ ਦੇ ਕੰਮ ਕਰਨਾ ਉਹ ਤਿੰਨ ਸੌ ਦੇ ਕੰਮ ਕਰ ਦਿੰਦੇ ਆ, ਬੰਦਾ ਪੰਜਾਬੀ ਬੰਦੇ ਦੀ ਰੋਟੀ ਮਰ ਜਾਂਦੀ ਆ।
ਹਾਂ, ਰੋਟੀ ਮਰ ਜਾਂਦੀ।
ਉਹ ਬਾਈ ਦੋ ਹਜ਼ਾਰ ਤੇ ਵੀ ਪਾਈ ਜਾਣਗੇ ਯਾਰ, ਜਿੱਥੇ ਦਸ ਹਜ਼ਾਰ ਦਾ ਕੰਮ ਆ, ਉਹ ਦੋ ਹਜ਼ਾਰ ਤੇ ਪਾਈ ਜਾਂਦੇ ਆ।
ਹਾਂ ਹਾਂ ਹਾਂ, ਸਹੀ ਹੈ ਬਈ, ਬਿਲਕੁਲ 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 ਬਿਲਕੁਲ।
ਉਹ ਘਰ ਛੱਡ ਦਿੰਦੇ ਆ ਨਾ, ਆਪਾਂ ਤਾਂ ਛੱਡਿਆ ਨਹੀਂ ਜਾਂਦਾ।
ਹਾਂ, ਤੇ ਆਪਾਂ ਉਹੀ ਕੁਛ ਜਾ ਕੇ ਅਮਰੀਕਾ ਕੈਨੇਡਾ ਕਰਤਾ।
ਅਸੀਂ ਇੱਥੇ ਹੀ ਰਵਾਂਗੇ, ਸਾਡਾ ਤਾਂ ਪੰਜਾਬ ਹੀ ਆ।
ਚਲੋ ਆਪਾਂ ਤਾਂ ਅੱਜ ਤਾਂ ਵੀਰੇ ਹੈ ਹੀ ਨਹੀਂ, ਇਸ ਤਾਂ ਬਾਹਰ ਜਾਣ ਵਾਲੇ, ਅਸੀਂ ਤਾਂ ਇੱਥੋਂ ਵਾਲੀ ਆ,
ਬਾਈ ਜਿਹੜਾ ਬੰਦਾ ਨਹੀਂ ਜਾ ਸਕਦਾ ਉਹਦੇ ਬਾਰੇ ਤਾਂ ਇੱਕ ਉਹ ਹੋਵੇ ਨਾ, ਜਿਹੜਾ ਬੰਦਾ
ਅਸੀਂ ਤਾਂ ਜਾਣਾ ਹੀ ਨਹੀਂ ਬਈ
ਨਹੀਂ,
ਜਾ ਹੀ ਨਹੀਂ ਸਕਦਾ
ਬਾਹਰ।
ਜਿਹੜੇ ਨੇ ਜਾਣੇ ਆ ਉਹਦੇ ਲਈ ਤਾਂ ਕੁਝ ਵੀ
ਯਾਰ।
ਮਜ਼ਾਕ ਕਰਦੇ ਭਰਾਵਾ, ਕੌਣ ਜਾਂਦਾ, ਮਜਬੂਰੀਆਂ ਲੈ ਕੇ ਜਾਂਦੀਆਂ ਨੇ, ਹਾਲਾਤ ਇਹੋ ਜਿਹੇ
ਨਹੀਂ ਗਾ।
ਚਲੋ ਜਿਹਦੇ ਕੋਲੇ ਪੈਸਾ ਉਹ ਬਾਹਰ ਜਾ ਵੜਦਾ।
ਬਣ ਜਾਂਦੇ ਆ। ਬਿਲਕੁਲ ਬਈ ਬਿਲਕੁਲ, ਇਹੋ ਜਿਹੇ ਹੋ ਜਾਂਦੇ ਆ ਜਦੋਂ ਬੰਦਾ ਜਾਂਦਾ। ਉਹ ਵੀ ਪਰ ਨਹੀਂ,
ਕਾਲਜ ਲਾਈਫ ਤਾਂ ਅਸੀਂ
ਕਾਲਜ ਤਾਂ ਹੀ ਗਏ ਨੇ, ਸਕੂਲ
ਜੀ ਜੀ
ਦੇਖੂ ਹੀ ਨਹੀਂ।
ਲਾਈਫ ਸਿਰਾ।
ਬਾਈ ਤਾਂ ਸਕੂਲ ਲਾਈਫ ਹੀ ਦੇਖੀ ਹੈ ਜੀ, ਇਹ ਤਾਂ ਸਕੂਲ ਲਾਈਫ
ਕਾਲਜ ਲਾਈਫ ਦੇਖੀ ਨਹੀਂ ਇਹਨਾਂ ਨੇ,
ਸਕੂਲ ਵਾਲੇ ਆ ਜੀ,
ਦੇਖੀ ਆ, ਕਾਲਜ ਲਾਈਫ ਸਾਡੀ ਕੰਮ 'ਚ ਹੀ ਲੰਘ ਗਈ ਸਾਰੀ।
ਕਾਲਜ ਲਾਈਫ ਦੇਖੀ ਨਹੀਂ ਇਹਨਾਂ ਨੇ। ਹਾਂ, ਇਹ ਬੇਰੁਜ਼ਗਾਰੀਆਂ ਦੇ ਮਾਰੇ ਹੋਏ ਉਹ ਹੈ
ਜਦੋਂ ਦੀ ਪਲੱਸ ਟੂ ਪਾਸ ਕੀਤੀ ਅਸੀਂ ਕੰਮ ਹੀ ਕਰਦੇ।
ਰੋਣ ਲੱਗ ਜਾ, ਰੋਣ ਲੱਗ
ਟੱਠੇ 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 ਕਹਿ ਸਕਦੇ ਪੰਜਾਬੀ ਸ਼ਬਦ ਠੇਠ ਟੱਠੇ।
ਚਲੋ ਠੀਕ ਠੀਕ ਹੈ, ਜਾਈਏ। ਓਕੇ ਓਕੇ ਬਾਈ, ਜਾਈਏ ਅਸੀਂ।
ਚਲੋ ਬਈ, ਕਿਆ ਸੁਣਿਆ ਮਾਫ।
ਠੀਕ ਹੈ ਜੀ, ਕੋਈ ਗੱਲ ਨੀ।
ਕੋਈ ਨਾ।
ਤਾਂ ਲਓ ਜੀ, ਅਸੀਂ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਵੀ ਅਸੀਂ ਮਿੱਤਲ ਮਾਲ ਗਏ ਸੀਗੇ। ਮਿੱਤਲ ਮਾਲ ਜਾ ਕੇ ਆਪਾਂ ਕੁਛ ਕੁ ਨੌਜਵਾਨਾਂ ਨੂੰ ਤੇ ਕੁਛ ਕੁ ਛੋਟੀਆਂ ਭੈਣਾਂ ਮਿਲੀਆਂ ਉੱਥੇ, ਉਹਨਾਂ ਨੂੰ ਆਪਾਂ ਪੁੱਛੇ ਸੀ ਕੁਛ ਕੁ ਸਵਾਲ ਤੇ ਉਹਨਾਂ ਨੂੰ ਨਹੀਂ ਆਏ, ਉਹਨਾਂ ਦਾ ਆਨਸਰ ਪ੍ਰੋਪਰ ਨਹੀਂ ਦੇ ਸਕੇ, ਪਰ ਇੱਕ ਬ- ਇੱਕ ਬੰਦੇ ਨੇ ਵਧੀਆ ਊੜਾ ਐੜਾ ਜ਼ਰੂਰ ਸੁਣਾਇਆ, ਉਹਦੀ ਮੈਂ ਸ਼ਲਾਘਾ ਕਰੂੰਗਾ। ਤੇ ਬਾਕੀ ਵੇਹਨੇ ਆ ਜੀ ਹੁਣ ਇਹ ਸਵਾਲਾਂ ਦੇ ਜਵਾਬ ਗਾਂਹ ਕਿੱਥੇ ਜਾਂਦੇ ਆ। ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਨਵੇਂ ਚਿਹਰਿਆਂ ਦੇ ਨਾਲ ਨਵੀਂ ਲੋਕੇਸ਼ਨ ਤੇ। ਵਟਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ।